ਜੈ ਭੀਮ, ਜੈ ਭਾਰਤ, ਨਮੋ ਬੁੱਧਾ। ਪਿੰਡ ਬਾਠ ਕਲਾਂ ਦੇ ਨਗਰ ਨਿਵਾਸੀਆਂ ਨੇ ਇਕੱਠੇ ਹੋ ਕੇ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਇਕੱਲੇ ਭਾਰਤ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਇਹ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਕਿਉਂ ਮਨਾਇਆ ਜਾਂਦਾ ਹੈ? ਕਿਉਂਕਿ ਉਹਨਾਂ ਨੇ ਕਾਰਨਾਮੇ ਇਸ ਤਰ੍ਹਾਂ ਕੀਤੇ ਆ ਕਿ ਦੁਨੀਆ ਨੂੰ ਦਿਖਾ ਦਿੱਤਾ ਕਿ ਕਿਸ ਤਰ੍ਹਾਂ ਸਿੱਖਿਆ ਇੱਕ ਇੱਦਾਂ ਦਾ ਹਥਿਆਰ ਹੈ। ਉਹਨਾਂ ਦਾ ਮੇਨ ਮਕਸਦ ਹੈ educate, unite and then agitate। ਸਭ ਤੋਂ ਪਹਿਲਾਂ ਉਹਨਾਂ ਦਾ ਜੋ ਉਹਨਾਂ ਦਾ ਨਿਯਮ ਹੈ, ਜੋ ਉਹਨਾਂ ਦਾ ਮਕਸਦ ਹੈ, ਪ੍ਰਿੰਸੀਪਲ ਹੈ, ਉਹ ਹੈਗਾ ਸਿੱਖਿਆ। ਸਿੱਖਿਆ ਤੇ ਉਹਨਾਂ ਨੇ ਬਹੁਤ ਜ਼ੋਰ ਦਿੱਤਾ। ਜਿੰਨਾ ਚਿਰ ਅਸੀਂ ਸਿੱਖਿਅਤ ਨਹੀਂ ਹੋਵਾਂਗੇ, ਓਨਾ ਚਿਰ ਸਾਨੂੰ ਆਪਣੇ ਹੱਕ ਹਕੂਕ ਬਾਰੇ ਕੋਈ ਪਤਾ ਨਹੀਂ ਲੱਗੇਗਾ। ਅਸੀਂ ਆਪਣੇ ਨਗਰ ਵਾਸੀਆਂ ਨੂੰ ਇਸ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਇਸ ਚੀਜ਼ ਤੇ ਸੁਚੇਤ ਕਰਦੇ ਹਾਂ ਕਿ ਜੋ ਵੀ ਉਹਨਾਂ ਦੇ ਮਿਸ਼ਨ ਹੈ, ਜੋ ਉਹਨਾਂ ਨੇ ਕਿਹਾ ਆ, ਅਸੀਂ ਉਹਨਾਂ ਦੇ ਮਾਰਗ ਤੇ ਚੱਲਾਂਗੇ, ਤਾਂ ਹੀ ਜਾ ਕੇ ਅਸੀਂ ਆਪਣੇ ਮਿਸ਼ਨ 'ਚ ਕਾਮਯਾਬ ਹੋਵਾਂਗੇ। ਬਹੁਤ ਭਰਵਾਂ ਸਹਿਯੋਗ ਮਿਲ ਰਿਹਾ, ਬਹੁਤ ਵਧੀਆ ਸਹਿਯੋਗ। ਸਾਰੇ ਪਿੰਡ ਨਿਵਾਸੀਆਂ ਨੇ ਇਕੱਠੇ ਹੋ ਕੇ ਜਨਮ ਦਿਨ ਮਨਾਇਆ। ਸਾਰਿਆਂ ਨੂੰ ਲੱਖ ਲੱਖ ਬਹੁਤ ਬਹੁਤ ਵਧਾਈ ਆ। ਜੋ ਸਾਡੇ ਫੋਰਨ ਦੇ ਵਿੱਚ ਵੀ ਬੈਠੇ, ਕੁਵੈਤ ਵਿੱਚ ਬੈਠੇ ਆ, ਹੋਰ ਵੀ ਇਟਲੀ ਦੇ ਵਿੱਚ, ਇੰਗਲੈਂਡ ਦੇ ਵਿੱਚ, ਜਿੱਥੇ ਕਿਤੇ ਵੀ ਸਾਡੇ ਬਾਹਰਲੇ ਸਾਥੀ ਬੈਠੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆ ਕੇ ਸਾਡੇ ਇਹ ਵਿਚਾਰ ਸੁਣੇ ਆ। ਅਸੀਂ ਬਾਬਾ ਸਾਹਿਬ ਦੇ ਜਨਮ ਦਿਨ ਦੀ ਸਾਰੇ ਮਨੁੱਖ ਨੂੰ ਇਹੀ ਆ ਵੀ ਨਸ਼ਿਆਂ ਤੋਂ ਮੁਕਤ ਰਹਿਣ ਤੇ ਐਜੂਕੇਸ਼ਨ ਲੈਣ, ਤਾਂ ਕਿ ਆਪਣੇ ਅਧਿਕਾਰ, ਆਪਣੇ ਜੀਵਨ ਨੂੰ, ਆਪਣੇ ਮਿਆਰ ਨੂੰ ਉੱਪਰ ਚੱਕਣ ਤੇ ਸਮਾਜ ਨੂੰ ਨਵੀਂ ਸੇਧ ਦੇਣ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
ਚੜ੍ਹੀ ਰਵੇ ਮਸਤੀ। ਮੈਂ ਤੇ ਮੇਰੇ ਵਾਲੀ ਸਾਰੀ ਮਿਟ ਜਾਵੇ ਹਸਤੀ, ਪੀਰਾਂ ਤੇ ਜਲਾਲਾਂ ਵਾਲੀ ਚੜ੍ਹੀ ਰਵੇ ਮਸਤੀ। ਭੇਦ ਨਾ ਰਹੇ ਕਿ ਕੌਣ ਤੁਮ ਕੌਣ ਹਾਂ।
ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ, ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ।
ਨਾਲ ਤਨ ਮਨ ਧਨ।
ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ, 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 ਜੀ ਗੁਰੂ ਰਵਿਦਾਸ ਜੀ ਦਾ
ਬੇਗਮਪੁਰਾ।
ਗੁਰੂ ਰਵਿਦਾਸ ਜੀ ਦਾ ਬੇਗਮਪੁਰਾ। ਸੋ ਹਾਂਜੀ, ਇਹ ਤੁਸੀਂ ਸੋਚਣਾ ਕਿ ਅਸੀਂ ਕਦੋਂ ਵਸਾਉਣਾ ਹੈ। ਸੋ ਮੇਰੇ ਵੀਰਾਂ ਭੈਣਾਂ ਵੱਲੋਂ ਬਹੁਤ ਜ਼ਿਆਦਾ ਮਾਣ ਆਇਆ, ਤਹਿ ਦਿਲੋਂ ਧੰਨਵਾਦ, ਸ਼ੁਕਰੀਆ। ਸੋ ਇਸ ਦੇ ਨਾਲ ਪੇਸ਼ ਕਰਨ ਜਾ ਰਹੇ ਹਾਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸੋ ਇਤਿਹਾਸ ਦੇ ਵਿੱਚੋਂ ਇੱਕ ਸੌਂਗ ਸੋਹਣ
ਹੁਣ ਦਵਾਈ ਤੇ ਲੈ ਲਓ ਆਪਣੀ ਆਹ। ਤੇ ਫਿਰ ਕੀ ਪਤਾ ਲੱਗੂਗਾ ਤੁਸੀਂ ਪਿੰਡੋਂ ਆਏ ਆ। ਬਹਿ ਕੇ ਕਰਨੀ ਖੜੇ ਹੋ। ਆਹ ਲੱਡੂ, ਅੱਧੀ ਪੂਰੀ ਪੂਰੀ। ਆਹ ਦਵਾਈ ਲਾਉਣੀ ਹੈ। ਨਾਮ ਕੀ ਹੈ?
ਮਹਾਂਪੁਰਖ ਲਾਸਾਨੀ ਸੀ, ਮੁਰਦੇ ਮਰਦ ਬਣਾਏ, ਵੱਡਾ ਜੀਵਨ ਦਾਨੀ ਸੀ। ਇੱਕ ਭੀਮ ਨੇ ਜ਼ਿੰਦਗੀ ਬਖਸ਼ੀ, ਇੱਕ ਭੀਮ ਨੇ ਜ਼ਿੰਦਗੀ ਬਖਸ਼ੀ ਲੱਖ ਕਰੋੜਾਂ ਨੂੰ। ਹੀਰੇ ਰਤਨ ਬਣਾ ਗਿਆ ਉਹ ਪੱਥਰਾਂ ਤੇ ਰੋੜਾਂ ਨੂੰ। ਹੀਰੇ ਰਤਨ ਬਣਾ ਗਿਆ ਉਹ ਪੱਥਰਾਂ ਤੇ ਰੋੜਾਂ ਨੂੰ। ਦੁੱਖ ਹੋਵੇ, ਹਰ ਪਾਸੇ ਸੁੱਖ ਹੋਵੇ, ਵੱਖਰਾ ਢੋਲ ਐਸਾ ਜ਼ਿੰਦਗੀ ਦਾ ਰੁੱਖ ਹੋਵੇ, ਖੁਸ਼ੀਆਂ ਦੇ ਵਿੱਚ ਵਾਸਾ ਹੋਵੇ ਹਰ ਦਾ।
ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ, ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ। ਜਾਵਾਂ ਬਲਿਹਾਰੇ ਮੇਰੇ ਗੁਰੂ ਰਵਿਦਾਸ ਦੇ, ਸੌਂਕ ਸੌਂਕ ਜਪੇ ਹਰ ਇੱਕ ਸਵਾਸ ਦੇ।
ਐਸਾ ਰਾਜ ਜਿੱਥੇ ਮਿਲੇ ਸਭਨਾ ਕੋ।
ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ, ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ, ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ।
ਜਿੱਥੇ ਹੋਵੇ ਨਾ ਕੋਈ ਗਾ।
ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ, ਜੀ ਗੁਰੂ ਰਵਿਦਾਸ। ਦਾ ਬੇਗਮਪੁਰਾ, ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ।
ਦੇ ਵਿੱਚ ਘੁੰਮਦੇ ਆ ਤੇ ਉਹ ਬਾਬਾ ਸਾਹਿਬ ਦੀ ਦੇਣ ਆ। ਹਜੇ ਵੀ ਬਹੁਤ ਸਾਰੇ ਲੋਕ ਆ ਜਿਹੜੇ ਕਹਿੰਦੇ ਆ ਕਿ ਬਾਬਾ ਸਾਹਿਬ ਨੇ ਸਾਡੇ ਲਈ ਕੀ ਕੀਤਾ। ਬਾਬਾ ਸਾਹਿਬ ਦੀ ਬਦੌਲਤ ਵਿਦੇਸ਼ਾਂ ਵਿੱਚ ਚਲੇ ਗਏ, ਬਾਬਾ ਸਾਹਿਬ ਦੀ ਬਦੌਲਤ ਨੌਕਰੀਆਂ ਤੇ ਲੱਗ ਗਏ। ਜੇਕਰ ਕਹਿੰਦੇ ਆ ਕਿ ਅਸੀਂ ਆਪਣੀ ਪੜ੍ਹਾਈ ਆ ਤੇ ਆਪਣੀ ਮਿਹਨਤ ਨਾਲ ਜਿਹੜਾ ਨੌਕਰੀ ਤੇ ਲੱਗੇ ਆ, ਤੇ ਉਹਨਾਂ ਨੂੰ ਪੁੱਛਣਾ ਚਾਹੀਦਾ, ਜੇ ਤੁਸੀਂ ਆਪਣੀ ਪੜ੍ਹਾਈ ਅਤੇ ਮਿਹਨਤ ਨਾਲ ਲੱਗੇ ਆ ਤੇ ਫਿਰ ਐਸਸੀ ਦਾ ਸਰਟੀਫਿਕੇਟ ਕਿਉਂ ਲਾਇਆ? ਪਾੜ ਦਿਓ, ਫਿਰ ਪਾੜੋ ਐਸਸੀ ਦਾ ਸਰਟੀਫਿਕੇਟ, ਫਿਰ ਤੁਹਾਨੂੰ ਦੇਖਦੇ ਆ ਕਿ ਕੌਣ ਤੁਹਾਨੂੰ ਨੌਕਰੀ ਤੇ ਰੱਖਦਾ। ਜੇਕਰ ਬਾਬਾ ਸਾਹਿਬ ਨਾ ਹੁੰਦੇ ਤੇ ਅੱਜ ਸ਼ਾਇਦ ਅਸੀਂ ਆਹ ਜਿਹੜੀਆਂ ਕੁਰਸੀਆਂ ਤੇ ਬੈਠੇ ਆ ਤੇ ਇਹਨਾਂ ਤੇ ਵੀ ਬੈਠਣ ਜੋਗੇ ਨਹੀਂ ਹੋਣਾ ਸੀਗਾ। ਇਹ ਉਹਨਾਂ ਦੀ ਦੇਣ ਆ। ਆਪਾਂ ਨੂੰ ਆਪਣੇ ਬੱਚਿਆਂ ਨੂੰ ਦੱਸਣਾ ਪੈਣਾ, ਕਿਉਂਕਿ ਜੇਕਰ ਅਸੀਂ ਹੁਣ ਬਜ਼ੁਰਗਾਂ ਨੂੰ ਸਮਝਾਉਣ ਲੱਗ ਗਏ, ਉਹਨਾਂ ਦੀ ਉਹੀ ਪੁਰਾਣੀ ਸੋਚ ਨੂੰ ਲੈ ਕੇ ਹਜੇ ਤੱਕ ਚੱਲਦੇ ਆਉਂਦੇ ਆ। ਸਮੇਂ ਦੇ ਹਿਸਾਬ ਨਾਲ ਆਪਾਂ ਨੂੰ ਬਦਲਣਾ ਹੀ ਪੈਂਦਾ। ਜੇਕਰ ਬਦਲਾਅ ਕਰਨਾ ਤੇ ਛੋਟੇ ਬੱਚਿਆਂ ਨੂੰ ਆਪਾਂ ਨੂੰ ਤਿਆਰ ਕਰਨਾ ਪੈਣਾ, ਬਦਲਾਅ ਫੇਰ ਹੋਣਾ। ਔਰ ਜਿਸ ਟਾਈਮ ਸਰਪੰਚ ਕੁਲਵਿੰਦਰ ਕੁਮਾਰ ਅਹੀਰ ਜੀ ਸੀਗੇ, ਉਹਨਾਂ ਦੇ ਟਾਈਮ ਦੇ ਵਿੱਚ ਜਿਹੜੀ ਆ ਆਪਾਂ ਜਿਹੜਾ ਪਾਰਕ ਦਾ ਉਦਘਾਟਨ ਕੀਤਾ ਸੀਗਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਆਪਣੀ ਪਾਰਕ ਦੇ ਵਿੱਚ ਜਿਹੜਾ ਬਹੁਤ ਸਾਰਾ ਕੰਮ ਹੋਣ ਵਾਲਾ ਹਜੇ, ਮੈਂ ਸਾਰੇ